ਗੜਗੱਜ ਬੜਭੱਜ ਕੀ ਆ ਇਹ? ਇਹਨੂੰ ਪੁੱਛੇ ਤਾਂ ਤੈਨੂੰ ਬਣਾਇਆ ਕਿਹਨੇ ਜਥੇਦਾਰ? ਕਿਹੜਾ ਬੁੱਢੇ ਦਲ ਨੇ ਤੈਨੂੰ ਪੱਗ ਦਿੱਤੀ ਆ?
ਤੁਸੀਂ ਕਿਵੇਂ ਦੇਖਦੇ ਹੋ ਜਥੇਦਾਰ ਸਾਹਿਬ ਦੇ ਉਸ ਪੂਰੇ ਬਿਆਨ ਨੂੰ? ਸਿੱਧੇ ਤੌਰ ਤੇ ਕਿਹਾ ਕਿ ਤੁਸੀਂ ਬਹਿਰੂਪੀਏ ਹੋ।
ਜਥੇਦਾਰ ਕੁਲਦੀਪ ਸਿੰਘ ਗੜਗੱਜ ਜਥੇਦਾਰ ਨਹੀਂ ਹੈਗਾ, ਉਹ ਸਾਡਾ ਇੰਪਲਾਈ ਹੈ। ਮੇਰੇ ਨਾਲ ਜਦ ਮਰਜ਼ੀ ਬੈਠ ਜਾਵੇ, ਇੱਕ ਵੀ ਆਪਣੀ ਦੇਣ ਗਿਣਾ ਦੇਵੇ, ਫਿਰ ਗੱਲ ਕਰੂੰਗਾ। ਇਹ ਉਹੀ ਜਥੇਦਾਰ ਹੈ ਜਿਹੜਾ ਤੜਕੇ ਨੂੰ ਡਰਦਾ ਛਿੱਤਰਾਂ ਤੇ ਜਾ ਕੇ ਨਤਮਸਤਕ ਹੋਇਆ। ਤਾਂ ਜਿਹੜਾ ਆਪ ਅੰਗਰੇਜ਼ਾਂ ਦੀ ਪੱਗ ਬੰਨ੍ਹ ਕੇ ਚੱਲਦਾ, ਇਹ ਮੈਨੂੰ ਦੱਸੂਗਾ? ਜਿਹੜਾ ਆਪ ਪਜਾਮੀ ਪਾਉਂਦਾ ਬੀਬੀਆਂ ਵਾਲੀ, ਇਹ ਮੈਨੂੰ ਦੱਸਣਗੇ? ਮੈਨੂੰ ਬਦਨਾਮ ਕਰਨ ਵਾਸਤੇ ਤੇਰੀ ਦੇਣ ਕੀ ਆ ਪੰਥ ਨੂੰ? ਤੇ ਹਰਜੀਤ ਸਿੰਘ ਨਾਲ ਜਦ ਮਰਜ਼ੀ ਗੱਲ ਕਰ ਲਈਂ, ਮੈਂ ਬੈਠਾ ਇੱਥੇ ਹੀ। ਇਹ ਉਹੀ ਜਥੇਦਾਰ ਹੈ ਜਿਹੜਾ ਕਹਿੰਦਾ ਮੈਨੂੰ ਜਥੇਬੰਦੀਆਂ ਹੌਲੀ ਹੌਲੀ ਪੱਗ ਦੇ ਦੇਣਗੀਆਂ। ਇਹ ਉਹੀ ਜਥੇਦਾਰ ਆ। ਇਹਨੂੰ ਜਥੇਦਾਰ ਕੌਣ ਕਹਿੰਦਾ? ਇਹ ਇੰਪਲਾਈ ਆ, ਇਹ ਸਾਡਾ ਨੌਕਰੀ ਕਰਦਾ ਇਹ, ਇਹਨੂੰ ਤਨਖਾਹ ਦਿੰਦੇ ਆ, ਤਨਖਾਹੀਆ ਇਹ। ਈਵਨ ਕਿ ਪਟਨਾ ਸਾਹਿਬ ਤੋਂ ਤਨਖਾਹੀਆ ਕਰਾਰ ਹੈ। ਅਕਾਲ ਤਖਤ ਸਾਹਿਬ ਤੇ ਕੋਈ ਵੀ ਬੰਦਾ ਇਕੱਲਾ ਖੜ੍ਹ ਕੇ ਹੁਕਮਨਾਮਾ ਨਹੀਂ ਦੇ ਸਕਦਾ, ਪੰਜ ਬੰਦੇ ਦੇ ਸਕਦੇ ਨੇ। ਇਹ ਪਰਚੀ ਦੇ ਕੇ ਮੇਰਾ ਨਾਮ ਹੈ ਤਾਂ ਪੈਸੇ ਕਿੰਨੇ ਲਏ ਨੇ? ISI ਤੇ ਲਏ ਨੇ, ਖਾਲਿਸਤਾਨ ਤੋਂ ਲਏ ਨੇ, ਪਾਕਿਸਤਾਨ ਤੋਂ ਲਏ ਨੇ, ਕਿਹੜੇ ਕਿਸੇ ਰਾਜਨੀਤਿਕ ਬੰਦੇ ਤੇ ਲਏ ਤੇ ਕਿਹੜੇ ਲੋਕਾਂ ਤੇ ਲਏ ਨੇ? ਇੰਪਲਾਈ ਨੂੰ ਆਪਣੀ ਔਕਾਤ 'ਚ ਰਹਿਣਾ ਚਾਹੀਦਾ। ਪੰਜ ਦੀ ਮਰਿਆਦਾ ਤੇ ਬਾਹਰ ਜਾ ਕੇ ਇਹਨੇ ਗੱਲ ਕੀਤੀ ਆ। ਨਿਹੰਗ ਸਿੰਘ ਜਥੇਬੰਦੀਆਂ ਨੇ, ਸਾਡਾ ਸਰਮੌਰ ਬੁੱਢਾ ਦਲ ਹੈ, ਹੋਰ ਜਥੇਬੰਦੀਆਂ ਨੇ, ਉਹ ਸਾਰੇ ਮੈਨੂੰ ਕੁਝ ਵੀ ਕਹਿ ਸਕਦੇ ਨੇ। ਬਥੇਰੇ ਅਜਿਹੇ ਨੇ। ਆ ਇੱਕ ਰਾਜਾ ਰਾਜ ਸਿੰਘ ਬੋਲਦਾ, ਇਹਦੇ ਕੋਲ ਆਉਂਦੇ ਨੇ ਲੋਕ। ਮੈਂ ਨਿਹੰਗ ਸਿੰਘ ਹਾਂ, ਨਿਹੰਗ ਬਾਬਾ ਫਕੀਰ ਸਿੰਘ ਦੀ ਵੰਸ਼ ਵਿੱਚ ਹਾਂ। ਤੇਰਾ ਖਾਨਦਾਨ ਕੀ ਹੈ? ਤੇਰੀ ਦੇਣ ਕੀ ਹੈ ਕੌਮ ਨੂੰ? ਤੇਰੀ ਪੰਥ ਨੂੰ ਕੋਈ ਦੇਣ ਹੈ?
ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਰਾਂ ਦੇ ਵੱਲੋਂ ਬੀਤੇ ਦਿਨ ਪਹਿਲਾਂ ਹੀ ਪ੍ਰੈਸ ਕਾਨਫਰੰਸ ਦੇ ਵਿੱਚ ਬਾਬਾ ਹਰਜੀਤ ਸਿੰਘ ਰਸੂਲਪੁਰ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਹਰਜੀਤ ਸਿੰਘ ਰਸੂਲਪੁਰ ਵਾਲਾ ਹੈ ਜੋ ਬਹਿਰੂਪੀਆ ਆ, ਇਸ ਦੀ ਜਿਹੜੀ ਹੈ ਪੰਜਾਬ ਨੂੰ ਜਿਹੜੀ ਹੈ ਕੋਈ ਵੀ ਦੇਣ ਨਹੀਂ ਹੈ। ਪਰ ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਬਾਬਾ ਹਰਜੀਤ ਸਿੰਘ ਰਸੂਲਪੁਰ ਵਾਲੇ ਦਾ ਖੁਦ ਦਾ ਇਸ ਬਿਆਨ ਨੂੰ ਲੈ ਕੇ ਕੀ ਕੁਝ ਹੈ, ਉਹਨਾਂ ਦਾ ਪੱਖ ਰੱਖਣਾ ਵੀ ਜ਼ਰੂਰੀ ਹੈ। ਸੋ ਬਿਲਕੁਲ ਇਸ ਸਮੇਂ ਅਸੀਂ ਹਰਜੀਤ ਸਿੰਘ ਰਸੂਲਪੁਰ ਜੀ ਸਾਡੇ ਨਾਲ ਹੈ। ਬਿਲਕੁਲ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ nirpakh post ਤੇ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਨਜ਼ਰ ਦੇ ਵਿੱਚ, ਫਸਟ ਵਿਊ ਆਫ ਪੁਆਇੰਟ, ਤੁਸੀਂ ਕਿਵੇਂ ਦੇਖਦੇ ਹੋ ਜਥੇਦਾਰ ਸਾਹਿਬ ਦੇ ਉਸ ਪੂਰੇ ਬਿਆਨ ਨੂੰ? ਕਿਤੇ ਨਾ ਕਿਤੇ ਕਿਉਂਕਿ ਇੱਕ ਉੱਚ ਉਪਾਧੀ ਤੇ ਵਿਰਾਜਮਾਨ ਨੇ, ਅਹੁਦਾ ਵੱਡਾ ਆ ਤੇ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਤੁਸੀਂ ਬਹਿਰੂਪੀਏ ਹੋ।
ਦੇਖੋ, ਮੈਂ ਇਹੀ ਕਹਾਂਗਾ, ਜਥੇਦਾਰ ਕੁਲਦੀਪ ਸਿੰਘ ਗੜਗੱਜ ਜਥੇਦਾਰ ਨਹੀਂ ਹੈਗਾ, ਉਹ ਸਾਡਾ ਇੰਪਲਾਈ ਹੈ। ਮੈਂ ਨਿਹੰਗ ਸਿੰਘ ਹਾਂ, ਨਿਹੰਗ ਬਾਬਾ ਫਕੀਰ ਸਿੰਘ ਦੀ ਵੰਸ਼ ਵਿੱਚ ਹਾਂ। ਤੇਰਾ ਖਾਨਦਾਨ ਕੀ ਹੈ? ਤੇਰੀ ਦੇਣ ਕੀ ਹੈ ਕੌਮ ਨੂੰ? ਤੇਰੀ ਪੰਥ ਨੂੰ ਕੋਈ ਦੇਣ ਹੈ? ਮੇਰੇ ਨਾਲ ਜਦ ਮਰਜ਼ੀ ਬੈਠ ਜਾਵੇ, ਇੱਕ ਵੀ ਆਪਣੀ ਦੇਣ ਗਿਣਾ ਦੇਵੇ, ਫਿਰ ਗੱਲ ਕਰੂੰਗਾ। ਇਹ ਉਹੀ ਜਥੇਦਾਰ ਹੈ ਜਿਹੜਾ ਤੜਕੇ ਨੂੰ ਡਰਦਾ ਛਿੱਤਰਾਂ ਤੇ ਜਾ ਕੇ ਨਤਮਸਤਕ ਹੋਇਆ ਤਾਂ। ਇਹ ਉਹੀ ਜਥੇਦਾਰ ਹੈ ਜਿਹੜਾ ਕਹਿੰਦਾ ਮੈਨੂੰ ਜਥੇਬੰਦੀਆਂ ਹੌਲੀ ਹੌਲੀ ਪੱਗ ਦੇ ਦੇਣਗੀਆਂ। ਇਹ ਉਹੀ ਜਥੇਦਾਰ ਆ। ਇਹਨੂੰ ਜਥੇਦਾਰ ਕੌਣ ਕਹਿੰਦਾ? ਇਹ ਇੰਪਲਾਈ ਆ, ਇਹ ਸਾਡਾ ਨੌਕਰੀ ਕਰਦਾ ਇਹ, ਇਹਨੂੰ ਤਨਖਾਹ ਦਿੰਦੇ ਆ, ਤਨਖਾਹੀਆ ਇਹ। ਈਵਨ ਕਿ ਪਟਨਾ ਸਾਹਿਬ ਤੋਂ ਤਨਖਾਹੀਆ ਕਰਾਰ ਹੈ। ਪੰਜ ਪਿਆਰੇ ਨੇ, ਕਿਉਂਕਿ ਗੁਰਬਾਣੀ ਦਾ ਫਰਮਾਨ ਆ, ਪੰਜ ਪ੍ਰਵਾਨ, ਪੰਜ ਪ੍ਰਵਾਨ, ਪੰਚੇ ਪਾਵੇ ਦਰਗਹਿ ਮਾਨ। ਇੱਥੇ ਪੰਜ ਦੀ ਗੱਲ ਹੁੰਦੀ ਆ, ਚਾਹੇ ਅਕਾਲ ਤਖਤ ਸਾਹਿਬ ਤੇ ਕੋਈ ਵੀ ਬੰਦਾ ਇਕੱਲਾ ਖੜ ਕੇ ਹੁਕਮਨਾਮਾ ਨਹੀਂ ਦੇ ਸਕਦਾ, ਪੰਜ ਬੰਦੇ ਦੇ ਸਕਦੇ ਨੇ। ਇਹ ਪਰਚੀ ਦੇ ਕੇ ਮੇਰਾ ਨਾਮ ਹੈ ਤਾਂ ਪੈਸੇ ਕਿੰਨੇ ਲਏ ਨੇ? ISI ਤੇ ਲਏ ਨੇ, ਖਾਲਿਸਤਾਨ ਤੋਂ ਲਏ ਨੇ, ਪਾਕਿਸਤਾਨ ਤੋਂ ਲਏ ਨੇ, ਕਿਹੜੇ ਕਿਸੇ ਰਾਜਨੀਤਿਕ ਬੰਦੇ ਤੇ ਲਏ ਤੇ ਕਿਹੜੇ ਲੋਕਾਂ ਤੇ ਲਏ ਨੇ? ਮੈਨੂੰ ਬਦਨਾਮ ਕਰਨ ਵਾਸਤੇ। ਤੇਰੀ ਦੇਣ ਕੀ ਆ ਪੰਥ ਨੂੰ? ਤੇ ਹਰਜੀਤ ਸਿੰਘ ਨਾਲ ਜਦ ਮਰਜ਼ੀ ਗੱਲ ਕਰ ਲਈਂ, ਮੈਂ ਬੈਠਾ ਇੱਥੇ ਹੀ।
ਮਤਲਬ ਤੁਸੀਂ ਸਿੱਧੇ ਤੌਰ ਤੇ ਕਹਿ ਰਹੇ ਹੋ ਵੀ ਕਿਸੇ ਏਜੰਸੀ ਦੇ ਥਰੂ ਜਾਂ ਫਿਰ ਰਾਜਨੀਤਿਕ ਦਬਾਅ ਦੇ ਹੇਠ ਆ ਕੇ ਐਡਾ ਵੱਡਾ ਬਿਆਨ ਦਿੱਤਾ ਗਿਆ।
ਓਬਵੀਅਸ ਜਿਹੀ ਗੱਲ ਹੈ। ਦੇਖੋ, ਹੁਣ ਇਹਦੀ ਤਨਖਾਹ ਰੋਕ ਦੋ, ਨੌਕਰੀ ਕਰੂਗਾ ਉੱਥੇ? ਇਹਦੇ ਲਿਫਾਫੇ ਬੰਦ ਕਰ ਦੋ, ਸੇਵਾ ਕਰੂਗਾ? ਕੁਛ ਨਹੀਂ। ਗੌਰ, ਇੱਕ ਇੰਪਲਾਈ ਹੈ, ਜੀਪੀਸੀ ਦਾ ਇੰਪਲਾਈ ਹੈ। ਇੰਪਲਾਈ ਨੂੰ ਆਪਣੀ ਔਕਾਤ 'ਚ ਰਹਿਣਾ ਚਾਹੀਦਾ। ਪੰਜ ਦੀ ਮਰਿਆਦਾ ਤੇ ਬਾਹਰ ਜਾ ਕੇ ਇਹਨੇ ਗੱਲ ਕੀਤੀ ਆ। ਨਿਹੰਗ ਸਿੰਘ ਜਥੇਬੰਦੀਆਂ ਨੇ, ਸਾਡਾ ਸਰਮੌਰ ਬੁੱਢਾ ਦਲ ਹੈ, ਹੋਰ ਜਥੇਬੰਦੀਆਂ ਨੇ, ਉਹ ਸਾਰੇ ਮੈਨੂੰ ਕੁਝ ਵੀ ਕਹਿ ਸਕਦੇ ਨੇ। ਬਥੇਰੇ ਅਜਿਹੇ ਨੇ। ਆ ਇੱਕ ਰਾਜਾ ਰਾਜ ਸਿੰਘ ਬੋਲਦਾ, ਇਹਦੇ ਕੋਲ ਆਉਂਦੇ ਨੇ ਲੋਕ, ਹਰਜੀਤ ਸਿੰਘ ਕੋਲ ਲਿਫਾਫੇ ਲੈਂਦੇ। ਜੇ ਕੋਈ ਆਉਂਦਾ, ਗੁਰੂ ਦਾ ਪਿਆਰਾ, ਮੈਂ ਉਹਦਾ ਸਤਿਕਾਰ ਕਰਦਾ। ਲੇਕਿਨ ਅਜਿਹੇ 1700 ਆਏ ਨੇ, 1700 ਗਏ ਨੇ, ਜਿਹੜੇ ਲਿਫਾਫਿਆਂ 'ਚ ਨਿਕਲੇ ਹੋਏ ਜਥੇਦਾਰ ਨੇ ਇਹ।
ਤੁਸੀਂ ਉੱਥੇ ਰਾਮ ਮੰਦਰ ਜਾ ਕੇ ਲੰਗਰ ਚਲਾਇਆ, ਕਹਿ ਲਓ ਸਿੱਖੀ ਦੀ ਇੱਕ ਤਰੀਕੇ ਦੇ ਨਾਲ ਨੁਮਾਇੰਦਗੀ ਕੀਤੀ, ਪਰ ਤੁਸੀਂ ਕਹਿ ਰਹੇ ਹੋ ਹੁਣ ਜਥੇਦਾਰ ਦੀ ਪੰਥ ਨੂੰ ਕੋਈ ਦੇਣ ਨਹੀਂ, ਪੰਜਾਬ ਨੂੰ ਕੋਈ ਦੇਣ ਨਹੀਂ, ਤੇ ਉਹ ਕਹਿ ਰਹੇ ਨੇ ਕਿ ਹਰਜੀਤ ਸਿੰਘ ਰਸੂਲਪੁਰ ਵਾਲੇ ਦੀ ਪੰਥ ਦੀ ਕੋਈ ਦੇਣ ਨਹੀਂ ਹੈਗੀ।
ਇਹ ਮੈਨੂੰ ਦੱਸੂਗਾ ਜਿਹੜਾ ਆਪ ਅੰਗਰੇਜ਼ਾਂ ਦੀ ਪੱਗ ਬੰਨ੍ਹ ਕੇ ਚੱਲਦਾ, ਇਹ ਮੈਨੂੰ ਦੱਸੂਗਾ। ਜਿਹੜਾ ਆਪ ਪਜਾਮੀ ਪਾਉਂਦਾ ਬੀਬੀਆਂ ਵਾਲੀ, ਇਹ ਮੈਨੂੰ ਦੱਸਣਗੇ। ਪੰਥ ਦੀ ਪ੍ਰਵਾਨਿਕ, ਪੰਥ ਕਿਹਨੂੰ ਕਹਿੰਦੇ ਨੇ? ਪੰਥ ਨੇ ਸਾਡੀਆਂ ਨਿਹੰਗ ਸਿੰਘ ਸਰਮੌਰ ਜਥੇਬੰਦੀਆਂ, ਬੁੱਢਾ ਦਲ ਪੰਜਵਾਂ ਤਖਤ ਹੈ। ਇਹ ਤਖਤ ਜਿਹੜਾ ਜਿੱਥੇ ਇਹ ਬੈਠੇ, ਇਹ ਦਲਾਂ ਪੰਥਾਂ ਨੇ ਬਣਾਇਆ ਹੋਇਆ, ਨਿਹੰਗ ਸਿੰਘਾਂ ਦਾ ਤਖਤ ਬਣਾਇਆ ਹੋਇਆ। ਇਹ ਤੇ ਜਿਹੜਾ ਬੈਠੇ ਨੇ, ਇਹ ਬੰਦਾ ਸਾਨੂੰ ਦੱਸੂਗਾ ਵੀ ਕੌਣ ਕੌਣ ਹੈ, ਇਹ ਆਪ ਕੀ ਹੈ, ਗੜਗੱਜ ਬੜਭੱਜ ਕੀ ਹੈ ਇਹ?
ਇਹਨੂੰ ਪੁੱਛੇ ਤਾਂ ਤੈਨੂੰ ਬਣਾਇਆ ਕਿਹਨੇ ਜਥੇਦਾਰ? ਕਿਹੜਾ ਬੁੱਢਾ ਦਲ ਨੇ ਤੈਨੂੰ ਪੱਗ ਦਿੱਤੀ ਆ? ਕਿਆ ਦਮਦਮੀ ਟਕਸਾਲ ਨੇ ਤੈਨੂੰ ਪੱਗ ਦਿੱਤੀ ਆ? ਕਿਹੜੀ ਟਕਸਾਲ ਤੈਨੂੰ ਦਿੱਤੀ ਆ? ਤੂੰ ਫਿਰਦਾ ਹੈਗਾ ਢੱਡਰੀਆਂ ਵਾਲੇ ਦੇ ਨਾਲ। ਢੱਡਰੀ ਵਾਲਾ ਉਹ ਬੰਦਾ ਜਿਹਨੇ ਅਕਾਲ ਤਖਤ ਤੇ ਉਂਗਲਾਂ ਕਰੀਆਂ, ਜਿਹਨੇ ਹਰਮੰਦਰ ਸਾਹਿਬ ਤੇ ਉਂਗਲਾਂ ਕਰੀਆਂ, ਜਿਹਨੇ ਬਾਣੀ ਦੀਆਂ ਉਂਗਲਾਂ ਕਰੀਆਂ, ਜਿਹਨੇ ਸਰੋਵਰ ਤੇ ਉਂਗਲਾਂ ਕਰੀਆਂ। ਉਹਦੀਆਂ ਅੱਜ ਵੀ ਸੋਸ਼ਲ ਮੀਡੀਆ ਤੇ ਵੀਡੀਓ, ਇਹਨੇ ਡਿਲੀਟ ਕਿਉਂ ਨਹੀਂ ਕਰਵਾਈਆਂ? ਕਿਉਂਕਿ ਇਹਦਾ ਯਾਰੀ ਪੈ ਗਈ ਉਹਦੇ ਨਾਲ। ਇਹ ਆਪ ਦਾ ਪਿਛਲਾ ਜੀਵਨ ਕਿਆ, ਕਿਹੜੇ ਗੁਰਦੁਆਰੇ ਦਾ ਹੈੱਡ ਗ੍ਰੰਥੀ ਰਿਹਾ ਹੈ, ਪੁੱਛੋ ਇਹਨੂੰ। ਇਸ ਗੱਲ ਕਹੇ ਹਰਜੀਤ ਸਿੰਘ ਦਾ ਮੂੰਹ ਨਾ ਖੁਲਾ। ਤੂੰ ਜਿਹੜਾ ਪਾੜਾ ਪਵਾ ਰਿਹਾ ਨਾ ਸਿੱਖਾਂ ਤੇ ਹਿੰਦੂਆਂ ਦੇ ਵਿੱਚ, ਤੈਨੂੰ ਤਕਲੀਫ ਇਹੀ ਆ ਕਿ ਤੂੰ ਨਮਾਜ਼ਾਂ ਕਰਾਉਣੀਆਂ ਚਾਹੁੰਦਾ ਇੱਥੇ। ਜਿਨ੍ਹਾਂ ਨੇ ਨਮਾਜ਼ਾਂ ਕਰਨੀਆਂ, ਪਿਛਲਾ ਜਥੇਦਾਰ ਪੁੱਛੇ ਉਹਨੂੰ ਵੀ ਤੂੰ ਭਾਈ PhD ਕਰ ਰਿਹਾ, ਕੁਰਾਨ ਤੇ ਕਰ ਰਿਹਾ, ਤੁਸੀਂ ਉਹਨਾਂ ਦੀਆਂ ਨਮਾਜ਼ਾਂ ਗੁਰਦੁਆਰਿਆਂ 'ਚ ਕਰਾ ਰਹੇ ਨੇ। ਜੇ ਮੈਂ ਤਿਲਕ ਲਾ ਲਿਆ, ਜੇ ਮੈਂ ਅੱਜ ਰੁਦਰਾਕਸ਼ ਦੀਆਂ ਮਾਲਾ ਪਾਤੀਆਂ, ਕੋਈ ਮੈਂ ਤੇਰੇ ਵਾਂਗ ਲੋਕਾਂ ਦੇ ਪਿੱਛੇ ਲੱਗ ਕੇ ਨਹੀਂ ਚੱਲਿਆ। ਗੁਰੂ ਦੀ ਗੱਲ ਆ, ਸਾਡੇ ਗੁਰੂ ਨੇ ਆਪਣੇ ਜਨੇਊ ਦੀ ਰੱਖਿਆ ਕਰੀ ਆ। ਲੋਕਾਂ ਦੇ ਹੱਥਾਂ ਤੇ ਤੂੰ ਮੌਲੀਆਂ ਖੋਲਦਾ, ਵੀਡੀਓ ਦੇ ਦੂੰਗਾ, ਨਾਲ ਚਲਾ ਦਿਓ। ਕਿਆ ਤੁਹਾਡੇ ਆ, ਤੁਸੀਂ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ, ਤੁਸੀਂ ਦੋਨੋਂ ਆਏ ਨੇ, ਤੁਹਾਡੇ ਹੱਥਾਂ ਤੇ ਮੈਂ ਮੌਲੀਆਂ ਖੋਲ ਦੇਵਾਂ ਆਪਣੀ ਸ਼੍ਰੀ ਸਾਹਿਬ ਲੈ ਕੇ, ਤੁਹਾਨੂੰ ਪਸੰਦ ਆ ਇਹ? ਫੇਰ ਇਹ ਲੋਕਾਂ ਨੂੰ ਨਫ਼ਰਤ ਕਰਦੇ ਨੇ ਮੰਦਰਾਂ ਨਾਲ, ਤੁਹਾਨੂੰ ਤਕਲੀਫ ਕਿਆ ਹੈ? ਲੰਗਰ ਲਾਉਣਾ ਕੋਈ ਪਾਪ ਕੀਤਾ? ਆਪਣੀ ਜੇਬ ਚੋਂ ਖਰਚੇ ਨੇ, ਤੇਤੇ ਲੈ ਕੇ ਨਹੀਂ ਖਰਚੇ, SGPC ਨਹੀਂ ਦਿੱਤੇ ਹੈਗੇ, ਨਾ ਕਿਸੇ ਜਥੇਦਾਰ ਨੇ ਦਿੱਤੇ ਆ। ਦਸਾਂ ਨੌਂ ਦੀ ਕਿਰਤ ਚੋਂ ਲਾਇਆ ਲੰਗਰ ਲਾਇਆ। ਆਪ ਲਾ ਕੇ ਤਾਂ ਦੇਖ, ਆਪਣੇ ਘਰ ਦੀ ਰੋਟੀ ਨਾ ਚੱਲੇ ਜੇ ਤੈਨੂੰ ਨੌਕਰੀ ਤੇ ਕੱਢਤਾ, ਰੋਂਦਾ ਫਿਰੂੰਗਾ ਬਾਕੀਆਂ ਵਾਂਗ। ਆਪਣੀ ਨੌਕਰੀ ਕਰ ਲੈ, ਤਨਖਾਹ ਲੈ ਲੈ, ਔਕਾਤ ਚ ਰਹਿ।
ਤੁਸੀਂ ਕਿਹਾ ਜਿਵੇਂ ਕਿ ਹਿੰਦੂ ਅਤੇ ਸਿੱਖਾਂ ਦੇ ਵਿਚਕਾਰ ਇਹ ਪਾੜ ਪਾਉਣ ਦਾ ਕੰਮ ਕੀਤਾ, ਲੱਗਦਾ ਵੀ ਜਿਹੜੀ ਆ ਮਾਲਾ ਤੁਸੀਂ ਰੁਦਰਾਕਸ਼ ਦੀ ਪਾਈ ਹੈ, ਇਹਦੇ ਕਰਕੇ ਇਹਨਾਂ ਨੇ ਪਵਾੜਾ ਪਿਆ।
ਬਹਿਰੂਪੀਆ ਕਿਆ ਹੈ? ਪੰਜ ਮੈਂ ਦਮਾਲਾ ਚੜਾਇਆ ਵਾ। ਮੇਰੇ ਘਰ ਅੱਜ ਤੱਕ ਕਿਸੇ ਵੀ ਜਥੇਦਾਰ ਨੇ, ਸਿੰਘ ਸਾਹਿਬ ਨੇ ਮੈਨੂੰ ਕਦੇ ਵੀ ਨਹੀਂ ਕਿਹਾ ਵੀ ਤੂੰ ਮਾਲਾ ਕਾਹਤੇ ਪਾ ਰਿਹਾ। ਕੋਈ ਟਕਸਾਲ ਨੇ ਨਹੀਂ ਕਿਹਾ। ਉਹ ਕਹਿੰਦੇ ਬਹੁਤ ਖੁਸ਼ੀ ਦੀ ਗੱਲ ਹੈ, ਤੂੰ ਸਾਡੀ ਸਾਂਝ ਵਧਾ ਰਿਹਾ। ਗੁਰੂ ਨਾਨਕ ਸਾਹਿਬ ਸਿੱਧਾਂ ਕੋਲ ਗਏ, ਸਿੱਧਾਂ ਦਾ ਬਾਣਾ ਪਾ ਕੇ ਗਏ। ਗੁਰੂ ਨਾਨਕ ਸਾਹਿਬ ਮੱਕੇ ਗਏ ਤੇ ਕਲਫੀ ਪਾ ਕੇ ਗਏ। ਜੋਗੀਆਂ ਕੋਲ ਗਏ, ਜੋਗੀਆਂ ਵਾਲਾ ਭੇਖ ਬਣਾ ਕੇ ਗਏ। ਫਿਰ ਤਾਂ ਇਹ ਗੁਰੂ ਨਾਨਕ ਸਾਹਿਬ ਨੂੰ ਬਹਿਰੂਪੀਆ ਕਹੂਗਾ। ਇਹਦਾ ਮਤਲਬ ਇਹੀ ਹੋ ਗਿਆ ਨਾ ਫਿਰ। ਗੁਰੂ ਨਾਨਕ ਆਪ ਕੀ ਹੈ? ਜਿਹੜਾ ਇਹਦੇ ਡਰੈਸ ਹੈ, ਆਪਣਾ ਡਰੈਸ ਕੋਡ ਦੱਸੇ, ਕਿਹੜੇ ਪੰਥ ਨੇ ਪ੍ਰਵਾਨ ਕਰਿਆ ਵਾ ਇਹ? ਬੁੱਢਾ ਦਲ ਦੀ ਡਰੈਸ ਹੈ ਇਹ? ਪੰਥ ਦੀ ਡਰੈਸ ਹੈ ਜਿਹੜੀ ਤੇਰੀ ਟੂਚੀ ਵਾਲੀ ਪੱਗ ਹੈ, ਪਜਾਮੀ ਪਾਈ ਫਿਰਦਾ ਹੈ, ਦੱਸ ਕਿਹੜੇ ਪੰਥ ਨੇ ਤੈਨੂੰ ਇਹ ਪ੍ਰਵਾਨਗੀ ਦਿੱਤੀ ਆ? ਬੁੱਢਾ ਦਲ ਕਹਿ ਦੇਵੇ ਕਿ ਇਹਨੂੰ ਪ੍ਰਵਾਨਗੀ ਆ। ਬੁੱਢਾ ਦਲ ਨਹੀਂ ਇਹਨੂੰ ਪ੍ਰਵਾਨਗੀ ਦਿੰਦਾ ਹੈਗਾ। ਕਮਰ ਕੱਸੇ ਤੇ ਬਿਨਾਂ ਤੂੰ ਆ, ਬਿਨਾਂ ਕਮਰ ਕੱਸੇ ਤੁਸੀਂ ਸਰੂਪ ਲੈ ਜਾਂਦੇ ਆ। ਲੱਗਿਆ ਮੇਰੇ ਨਾਲ ਪੰਗਾ ਲੈਣ, ਲੱਤਾਂ ਨਹੀਂ ਤੇਰੀਆਂ ਭਾਰ ਝੱਲਣੀਆਂ ਹੈਗੀਆਂ, ਏਜੰਸੀਆਂ ਨੂੰ ਲੱਗਿਆ ਖੁਸ਼ ਕਰਨਾ।
ਤੁਹਾਨੂੰ ਸਿੱਧੇ ਤੌਰ ਤੇ ਇਹੀ ਕਹਿ ਰਹੇ ਹੋ ਬਾਰ-ਬਾਰ ਵੀ ਏਜੰਸੀਆਂ ਨੂੰ ਖੁਸ਼ ਕਰਨ ਦੇ ਲਈ ਇਹ ਬਿਆਨ ਦਿੱਤਾ ਗਿਆ। ਲੱਗਦਾ ਵੀ ਯਕੀਨਨ ਅਸਲ ਦੇ ਵਿੱਚ, ਕਿਉਂਕਿ ਲੋਕ ਵੀ ਕਹਿ ਰਹੇ ਨੇ ਉਹ ਜਥੇਦਾਰ ਸਾਹਿਬ ਨੇ ਹਰਜੀਤ ਸਿੰਘ ਰਸੂਲਪੁਰ ਨੂੰ ਹੁਣ ਜਾ ਕੇ ਮਾਫੀ ਮੰਗਣੀ ਚਾਹੀਦੀ ਹੈ।
ਉਹਦਾ ਕਾਰਨ ਕੀ ਹੈ? ਮੈਂ ਅੱਜ ਤੱਕ ਕਦੇ ਕਿਸੇ ਵੀ ਗੁਰੂ ਘਰ ਦੇ ਅਗੇਂਸਟ ਨਹੀਂ ਬੋਲਿਆ।
ਅੱਜ ਤੱਕ ਮੈਂ ਕਿਸੇ ਗ੍ਰੰਥ ਦੇ ਅੰਗੇਸਟ ਨਹੀਂ ਬੋਲਿਆ, ਅੱਜ ਤੱਕ ਮੈਂ ਕਦੇ ਪੰਥ ਦੇ ਅੰਗੇਸਟ ਨਹੀਂ ਬੋਲਿਆ, ਅੱਜ ਤੱਕ ਕਿਸੇ ਮੈਂ ਗੁਰਬਾਣੀ ਦੀ ਤੁਕ ਦੇ ਅੰਗੇਸਟ ਨਹੀਂ ਬੋਲਿਆ, ਅੱਜ ਤੱਕ ਮੈਂ ਕਿਸੇ ਸਰੋਵਰ ਦੇ ਅੰਗੇਸਟ ਨਹੀਂ ਬੋਲਿਆ। ਮੈਂ ਕੀਤਾ ਕੀ ਆ? ਮੈਂ ਜਾ ਕੇ ਸ਼ਿਵ ਜੀ ਤੇ ਜਲ ਚੜ੍ਹਾਤਾ, ਕਿਸੇ ਮੰਦਿਰ 'ਚ ਮੈਨੂੰ ਬੁਲਾਇਆ, ਮੈਂ ਕਿਤੇ ਗਿਆ ਤਾਂ ਮੈਂ ਉੱਥੇ ਜਾ ਕੇ ਆਰਤੀ ਕਰਤੀ। ਜੇ ਮੈਂ ਭਗਵਾਂ ਚੋਲਾ ਪਾ ਲਿਆ, ਜੇ ਮੈਂ ਰੁਦਰਾਕਸ਼ ਦੀਆਂ ਮਾਲਾ ਪਾ ਲੀਆਂ, ਮੈਂ ਨਮਾਜ਼ ਤਾਂ ਨਹੀਂ ਕਰੀ ਜਾ ਕੇ ਕਿਤੇ। ਇਹ ਹੋਰ ਕੀ ਆ? ਅੱਧਾ ਪੰਜਾਬ ਪੈਰਾਂ 'ਚ ਘੁੰਗਰੂ ਪਾਈ ਫਿਰਦਾ, ਜਾ ਕੇ ਮਜ਼ਾਰਾਂ ਤੇ ਬੈਠ ਗਿਆ, ਉਹਨਾਂ ਕਿਉਂ ਨਹੀਂ? ਅੱਧੇ ਗੁਰਦੁਆਰੇ ਜਿਹੜੇ ਨੇ ਜਿੱਥੇ ਕੇਸ ਕਤਲ ਕਰੇ ਹੋਏ ਲੋਕ ਨੇ, ਉਹਨਾਂ ਨੂੰ ਕਿਆ ਕਹਿੰਦਾ ਇਹ? ਇਹ ਤਾਂ ਸਿਰਫ ਤੇ ਸਿਰਫ ਹਿੰਦੂਆਂ ਦੇ ਸਨਾਤਨ ਤੇ ਨਾਲ ਇਹਨੂੰ ਨਫ਼ਰਤ ਹੈ, ਤਾਂ ਹੀ ਲੋਕਾਂ ਦੀਆਂ ਹੱਥਾਂ 'ਚ ਮੌਲੀਆਂ ਖੋਲ੍ਹਦਾ ਫਿਰਦਾ। ਹੋਰ ਕੀ ਇਹਨੂੰ ਫਰਕ ਹੈ? ਆਪ ਮਸ਼ੀਨਰੀ ਹੈ ਨਾ ਇਹ। ਇਹਨੇ ਕਿਸੇ ਟਕਸਾਲ ਤੇ ਕੇ ਦਲ ਵਿੱਚ ਪੜ੍ਹਾਈ ਕਰੀ ਹੋਵੇ, ਕਿਸੇ ਨਿਹੰਗ ਸਿੰਘ ਦੇ ਕੋਲ ਕਿਤੇ ਮਹੀਨਾ ਰਹਿ ਕੇ ਦੇਖ, ਪਤਾ ਲੱਗੇ ਤੈਨੂੰ ਪੰਥ ਦੀ ਮਰਿਆਦਾ ਕਿਆ ਹੈ।
ਅੱਛਾ, ਇਸ ਬਿਆਨ ਤੋਂ ਪਹਿਲਾਂ ਤੁਹਾਨੂੰ ਤਲਬ ਕੀਤਾ ਹੋਵੇ, ਕੋਈ ਨੋਟਿਸ ਆਇਆ ਹੋਵੇ, ਕੁਛ ਆਇਆ?
ਨਹੀਂ ਨਹੀਂ ਨਹੀਂ, ਪੰਥ ਨੇ ਮੈਨੂੰ ਕਦੇ ਵੀ ਨਹੀਂ ਕਿਹਾ। ਪੰਥ ਦਾ ਮੰਨ ਲਓ ਦਲ ਪੰਥ ਮੇਰੇ ਘਰ ਆ ਕੇ ਜਾਂਦੇ ਰਹੇ ਨੇ, ਮੈਨੂੰ ਸਤਿਕਾਰ ਦਿੰਦੇ ਨੇ, ਕੋਈ ਅਜਿਹੀ ਗੱਲ ਹੀ ਨਹੀਂ ਹੈਗੀ। ਨਾ ਮੈਨੂੰ ਕਦੇ ਤਾਂ ਕੋਈ ਨੋਟਿਸ ਹੈ, ਨਾ ਕੋਈ ਮੈਨੂੰ ਤਲਬ ਕੀਤਾ, ਨਾ ਪੰਜਾਂ ਦੀ ਗੱਲ ਆ। ਇੱਕ ਪ੍ਰੈਸ ਕਾਨਫਰੰਸ 'ਚ ਬੈਠੇ ਆ, ਪਤਾ ਨਹੀਂ ਕਿਤੇ ਪੈਸੇ ਲਏ ਆ, ਪਤਾ ਨਹੀਂ ਕਿਹੜੇ ਖਾਲਿਸਤਾਨੀਆਂ ਨੂੰ ਖੁਸ਼ ਕਰਿਆ ਇਹਨੇ, ਖੁਸ਼ ਕਰਿਆ ਇਹਨੇ ਕਿਸੇ ਨੂੰ। ਮੈਂ ਕੋਈ ਦੇਸ਼ ਦੀ ਅਖੰਡਤਾ ਦੀ ਗੱਲ ਕਰੀ ਹੈ, ਮੈਂ ਰਾਸ਼ਟਰਵਾਦੀ ਹਾਂ, ਮੈਂ ਤਿਰੰਗੇ ਦਾ ਸਤਿਕਾਰ ਕਰਦਾ, ਮੈਂ ਸੰਵਿਧਾਨ ਦਾ ਸਤਿਕਾਰ ਕਰਦਾ। ਮੇਰਾ ਕੀ ਆ? ਦੂਜੇ ਪਾਸੇ ਤੁਸੀਂ ਕਹਿੰਦੇ ਆ, ਮੈਂ ਇੱਕ ਤੁਹਾਨੂੰ ਵੀਡੀਓ ਦੇ ਦੇਣਾ, ਕਿੰਨਾ ਸੋਸ਼ਲ ਮੀਡੀਆ ਤੇ ਗਰੀਬ ਲੋਕਾਂ ਨੂੰ ਟਰੋਲ ਕਰਦੇ ਤੁਸੀਂ। ਅਗਲੇ ਪਾਰਟ ਤੇ ਇੱਕ ਹੋਰ ਆ ਜਾਂਦਾ। ਤੁਸੀਂ ਕਹਿ ਇੱਕ ਗੱਲ ਕਹਿੰਦਾ ਐਸਜੀਪੀਸੀ ਦੇ ਦੇਵੇ ਜਿਹੜਾ ਗਰੀਬ ਲੋਕਾਂ ਨੂੰ ਆਟੋ, ਕਿੰਨੇ ਆਟੋ ਵੰਡਦੇ ਆ ਤੁਸੀਂ ਐਸਜੀਪੀਸੀ ਵਾਲੇ, ਮੈਨੂੰ ਦੱਸੋ। ਤੁਸੀਂ ਕਿੰਨੇ ਰਿਕਸ਼ੇ ਦਿੰਦੇ ਆ, ਦੱਸੋ। ਜਿਨ੍ਹਾਂ ਲੋਕਾਂ ਨੂੰ 3-3 ਮਹੀਨੇ ਤੇ ਕੰਮ ਤੇ ਵਿਹਲੇ ਬੈਠੇ ਆ, ਜਿਨ੍ਹਾਂ ਦੀਆਂ ਦੁਕਾਨਾਂ ਰੁੜ ਗਈਆਂ, ਹਿੰਦੂ ਪਰਿਵਾਰ ਵੀ ਨੇ, ਉਹਨਾਂ ਨੂੰ ਤੁਸੀਂ ਤਨਖਾਹ ਦਓਗੇ ਤਾਂ ਕਿਆ ਦਓਗੇ? ਉਹ ਨਹੀਂ ਹੈਗਾ। ਹਰਜੀਤ ਸਿੰਘ ਨੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ ਤਾਂ ਉਹਨੂੰ ਤੁਸੀਂ ਦੱਬ ਲਓ, ਦੁਬਾਰਾ ਜੰਮ ਲਈ ਮੈਨੂੰ ਦੱਬਣ ਵਾਸਤੇ।
ਲੋਕ ਬੜੀ ਚਰਚਾ ਕਰ ਰਹੇ ਹੈ, ਕਹਿੰਦੇ ਹਰਜੀਤ ਸਿੰਘ ਰਸੂਲਪੁਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਣੀ ਚਾਹੀਦੀ ਹੈ ਜਥੇਦਾਰ ਤੋਂ। ਮਾਫੀ ਮੰਗੋਗੇ ਹੁਣ?
ਜਥੇਦਾਰ ਹੀ ਨਹੀਂ ਉਹ। ਉਹਨੂੰ ਬੁੱਢਾ ਦਲ ਨੇ ਜਥੇਦਾਰ ਬਣਾਇਆ, ਟਕਸਾਲ ਨੇ ਬਣਾਇਆ, ਕਿਹਨੇ ਬਣਾਇਆ? ਤੜਕੇ ਨੂੰ ਲੁੱਕ ਕੇ ਜਾ ਕੇ ਮੱਥਾ ਟੇਕਿਆ ਤਾਂ ਇਹਨੇ, ਪੁੱਛ ਲਓ, ਕਹਿੰਦਾ ਹੌਲੀ ਹੌਲੀ ਮੈਂ ਪਸਾਰਾ ਕਰ ਲੂੰਗਾ। ਮੈਂ ਕਿਉਂ ਇਹ ਤੇ ਜਾ ਕੇ ਮਾਫੀ ਮੰਗਾ? ਮੈਂ ਕੋਈ ਪਾਪ ਕੀਤਾ? ਸ਼ਰਾਬ ਵੇਚਦੇ ਨੂੰ ਫੜਿਆ ਮੈਨੂੰ, ਮੈਨੂੰ ਕਿਹਾ ਕਰ ਠੇਕੇ ਤੇ ਜਾਂਦੇ ਨੂੰ ਫੜਿਆ, ਚੋਰੀ ਕਰਦੇ ਨੂੰ ਫੜਿਆ, ਡਾਕਾ ਮਾਰਦੇ ਨੂੰ ਫੜਿਆ, ਮੈਂ ਹੀ ਤੇ ਕਾਹਤੇ ਮੰਗਾ? ਇਹਨੇ ਪੰਜ ਪਿਆਰਿਆਂ 'ਚ ਖੜ ਕੇ ਗੱਲ ਕਰੀ ਹੈ, ਕੱਲੇ ਨੇ ਗੱਲ ਕਰੀ ਹੈ, ਕਿਤੇ ਪੈਸੇ ਲੈ ਕੇ ਗੱਲ ਕਰੀ ਹੈ, ਕਿਹੜੀ ਏਜੰਸੀ ਤੇ ਲੈ ਕੇ ਕਰੀ ਹੈ? ਮੈਂ ਕਿਹਾ ਖਾਲਿਸਤਾਨੀ ਆ ਵੀ ਜਿਹੜਾ ਤੇਰੇ ਨਾਲ ਜਾ ਕੇ ਉਹ ਬੈਠ ਜਾਵਾਂ। ਮੈਂ ਨਹੀਂ ਅਜੇ ਲੋਕਾਂ ਦੇ ਮੂੰਹ ਲੱਗਦਾ।
ਸੋ ਬਿਲਕੁਲ ਇਹ ਬਾਬਾ ਹਰਜੀਤ ਸਿੰਘ ਰਸੂਲਪੁਰ ਸੀਗੇ, ਕਿਉਂਕਿ ਇਹਨਾਂ ਦਾ ਪੱਖ ਲੈਣਾ ਵੀ ਬਹੁਤ ਜ਼ਰੂਰੀ ਹੋ ਜਾਂਦਾ ਜਦੋਂ ਅਜਿਹੇ ਵਿਵਾਦ ਖੜੇ ਹੋ ਜਾਂਦੇ ਨੇ, ਕਿਉਂਕਿ ਬੀਤੇ ਕੱਲ੍ਹ ਹੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਚਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਗਈ ਕਿ ਹਰਜੀਤ ਸਿੰਘ ਰਸੂਲਪੁਰ ਜਿਹੜਾ ਆ ਬਹਿਰੂਪੀਆ ਹੈ, ਤਾਂ ਉਸ ਨੂੰ ਲੈ ਕੇ ਹਰਜੀਤ ਸਿੰਘ ਰਸੂਲਪੁਰ ਨੇ ਆਪਣਾ ਪੱਖ ਰੱਖਿਆ। ਇਹਨਾਂ ਨੇ ਕਿਹਾ ਕਿ ਮੈਂ ਕਿਹੜਾ ਕੋਈ ਗਲਤ ਕੰਮ ਕਰਦੇ ਹੋਏ ਫੜਿਆ ਗਿਆ, ਮੈਂ ਥਾਂ ਥਾਂ ਜਾ ਕੇ ਸਿੱਖ ਧਰਮ ਦੀ ਨੁਮਾਇੰਦਗੀ ਕਰਦਾ ਰਿਹਾ ਤੇ ਮੈਨੂੰ ਇਸ ਗੱਲ ਦਾ ਸਿੱਧ ਕੀਤਾ ਜਾਵੇ ਕਿ ਕਿਉਂ ਜਿਹੜਾ ਆ ਇਹ ਬਿਆਨਬਾਜ਼ੀ ਮੇਰੇ ਉੱਤੇ ਕੀਤੀ ਗਈ ਹੈ ਤੇ ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਨੇ, ਉਹਨਾਂ ਨੇ ਕਿਸ ਨੂੰ ਇਹ ਬਿਆਨ ਦੇ ਕੇ ਖੁਸ਼ ਕੀਤਾ।